जिसको मैं हमेशा इंजन कहना, ਔਰ ਉਹ ਹੈਂਪਰ।
ਫੰਕਸ਼ਨ ਦੇਖ ਕੇ ਮਨ ਜਿਹੜਾ ਭਰ ਗਿਆ ਹੈ। ਹੋ ਸਕਦਾ ਹੈ ਸ਼ਬਦਾਂ ਦਾ ਉਚਾਰਨ ਜਾਂ ਜੋ ਪੇਰੈਂਟਸ ਸਾਰਿਆਂ ਵੱਲੋਂ ਬਹੁਤ ਬਹੁਤ ਉਹਨਾਂ ਦਾ ਆਭਾਰੀ ਹਾਂ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ। ਈਸ਼ਵਰ ਅੱਗੇ ਪ੍ਰਾਰਥਨਾ ਕਰਦਾ ਇਹ ਇਸੇ ਤਰ੍ਹਾਂ ਹੀ ਗਾਂਹ ਵਧਦੇ ਰਹਿਣ, ਆਪਣਾ ਸ਼ਹਿਰ ਦਾ, ਬੱਚਿਆਂ ਦਾ ਭਲਾ ਕਰਦੇ ਰਹਿਣ ਤੇ ਸਾਡਾ ਆਪਣੇ ਆਪ ਹੀ ਭਲਾ ਹੋ ਜਾਏਗਾ। ਬਹੁਤ ਬਹੁਤ ਧੰਨਵਾਦ।
ਵੈਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ। So it gives me immense pleasure to know ਕਿ ਸਪਰਿੰਗਫੀਲਡਸ ਪਬਲਿਕ ਸਕੂਲ ਅੱਜ ਆਪਣੇ 25 ਸਾਲ ਦੀ ਕੰਪਲੀਸ਼ਨ ਤੇ ਇੱਥੇ ਅਸੀਂ ਅੱਜ ਸੈਲੀਬ੍ਰੇਟ ਕਰ ਰਹੇ ਹਾਂ। So I congratulate the management, the principal, entire staff, students and of course the parents also. ਤੇ ਸਭ ਤੋਂ ਪਹਿਲਾਂ ਜਿੰਨਾ ਨਿੱਘਾ ਸਵਾਗਤ ਬਾਹਰ ਬੱਚਿਆਂ ਨੇ ਕੀਤਾ ਹੈ, ਉਹਦੇ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਹੈ।
ਤੇ ਜਦੋਂ ਅੰਦਰ ਆਈ ਤਾਂ ਮੈਂ ਛੀਨਾ ਮੈਮ ਨੂੰ ਦੇਖਿਆ। ਅਰਵਿੰਦਰ ਹੁਣਾਂ ਨਾਲ ਮੇਰੀ ਸਾਂਝ ਬਹੁਤ ਪੁਰਾਣੀ ਹੈ ਔਰ ਇਨਫੈਕਟ ਸਿਰਫ ਅਰਵਿੰਦਰ ਹੁਣੀ ਕਿਉਂ, ਇੱਥੇ ਜਿੰਨੀਆਂ ਵੀ ਮਾਣ ਮੱਤੀਆਂ ਹਸਤੀਆਂ ਬੈਠੀਆਂ ਨੇ, ਉਹਨਾਂ ਨਾਲ ਮੇਰੀ ਬਹੁਤ
Good day to all of you. Our esteemed chief guest, Madam Jeevan Jot Kaur, MLA East Amritsar. Our respected guests of honor, Mr. Jude and Mrs. Chhina, Mrs. Tajinder Chhina, educationist, ladies and gentlemen.
ਝੂਠੇ ਨਹੀਂ ਤੇ ਉਹ ਜੂਡ ਸਾਹਿਬ ਨੂੰ ਇੱਕ ਵਾਰੀ ਮਿਲ ਲਵੇ। ਇਹ ਅੰਦਰੋਂ ਇੰਨੇ ਪਾਣੀ ਵਾਂਗ ਬਿਲਕੁਲ ਸਾਫ਼ ਨੇ ਔਰ ਨਿਰਭੈ ਔਰ ਨਿਰਪੱਖ ਹੋ ਕੇ ਸਮਾਜ ਦੀ ਸੇਵਾ ਕਰਦੇ ਨੇ। ਜੂਡ ਸਾਹਿਬ, ਤੁਹਾਨੂੰ ਵੀ ਇੱਥੇ ਲੈ ਕੇ ਮੈਂ ਮਾਣ ਮਹਿਸੂਸ ਕਰਦਾ। ਮੈਂ 25 ਸਾਲ ਦੀ ਉਹ ਸਰਵਿਸ, 25 ਸਾਲ ਦੀ ਉਹ ਡੈਡੀਕੇਸ਼ਨ, ਜਿਹੜੀ ਅਸੀਂ ਸ਼ਾਇਦ ਤਿੰਨ ਜਾਂ ਚਾਰ ਬੱਚਿਆਂ ਦੇ ਨਾਲ ਇਸ ਸਕੂਲ ਦੇ ਵਿੱਚ ਸ਼ੁਰੂਆਤ ਕੀਤੀ ਸੀ। ਮੈਡਮ ਤਜਿੰਦਰ ਛੀਨਾ, ਕਮਲ ਜੀ, ਅਮਨ ਜੀ, ਜਿਹੜੇ ਇਹਨਾਂ ਦੀ ਨਾ ਚਿਹਰਾ ਕਮਲ ਸ਼ਰਮਾ ਦੇ ਨਾਲ ਬਹੁਤ ਮਿਲਦਾ ਹੈ, ਜਿਹੜੇ
ਅੱਜ ਸਪਰਿੰਗ ਫੀਲਡ ਪਬਲਿਕ ਸਕੂਲ, ਜਿਹੜਾ ਸਾਡੇ ਅੰਮ੍ਰਿਤਸਰ ਪੂਰਬੀ ਦੇ ਵਿੱਚ ਹੈ ਔਰ ਬਹੁਤ ਪੁਰਾਣਾ ਸਕੂਲ ਹੈ ਔਰ ਬਹੁਤ ਅੱਛਾ ਸਕੂਲ ਹੈ, ਉਹਦੀ 25 ਸਾਲ ਕੰਪਲੀਸ਼ਨ ਦੇ ਉੱਤੇ ਜਿਹੜੀ ਸੈਲੀਬ੍ਰੇਸ਼ਨ ਸੀ, ਉਸ ਦੇ ਵਿੱਚ ਹਿੱਸਾ ਪਾਉਣ ਦਾ ਮੌਕਾ ਮਿਲਿਆ। ਸੋ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਮੈਂ ਸਾਰੀ ਮੈਨੇਜਮੈਂਟ ਨੂੰ, ਪ੍ਰਿੰਸੀਪਲ ਨੂੰ ਔਰ ਸਟਾਫ ਨੂੰ, ਆਫ ਕੋਰਸ ਸਟੂਡੈਂਟਸ ਤੇ ਪੈਰੈਂਟਸ ਨੂੰ ਵੀ। ਔਰ ਮੈਂ ਉਮੀਦ ਕਰਦੀ ਹਾਂ ਕਿ ਜਿਹੜਾ ਸਟੈਂਡਰਡ ਇਸ ਸਕੂਲ ਦਾ ਬਣਾਇਆ ਹੋਇਆ ਇਹਨਾਂ ਨੇ ਇੰਨੀ ਮਿਹਨਤ ਕਰਕੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਸ ਤਰ੍ਹਾਂ ਹੀ ਮੇਨਟੇਨ ਰਹੇਗਾ। ਔਰ ਨਾਲ ਇਹ ਦੁਆ ਵੀ ਕਰਦੇ ਹਾਂ ਕਿ ਸਕੂਲ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਇਹ 25 ਸਾਲਾਂ ਦਾ ਸਫ਼ਰ ਮੈਨੂੰ ਲੱਗਦਾ ਕਿ ਜਿਵੇਂ 25 ਦਿਨਾਂ 'ਚ ਮੁੱਕਿਆ ਹੋਏ। ਸ਼ੁਰੂ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਅਸੀਂ ਕਠਿਨਾਈਆਂ ਦਾ ਵੀ ਸਾਹਮਣਾ ਕੀਤਾ, ਸਿੱਖਿਆ ਵੀ ਬਹੁਤ ਕੁਝ ਤੇ ਐਕਸਾਈਟਮੈਂਟ ਵੀ ਬੜੀ ਹੈ ਕਿ ਅਸੀਂ ਅਚੀਵ ਵੀ ਬੜਾ ਕੁਝ ਕੀਤਾ। ਮੈਂ ਜੋ ਜਜ਼ਬਾ ਲੈ ਕੇ ਸਕੂਲ ਸ਼ੁਰੂ ਕੀਤਾ ਸੀ ਕਿ ਇਸ ਏਰੀਏ ਦੇ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਦੇਵਾਂ, ਬਿਲਕੁਲ ਮੈਂ ਪੂਰਾ ਕੀਤਾ, ਆਪਣੇ ਤਨੋਂ ਮਨੋਂ ਪੂਰਾ ਕੀਤਾ। ਔਰ ਅੱਗੋਂ ਵੀ ਜਿੰਨੀ ਦੇਰ ਤੱਕ ਮੇਰੀ ਜਿੰਦ ਜਾਨ ਰਹੇਗੀ, ਇਸ ਏਰੀਏ ਦੇ ਬੱਚਿਆਂ ਨੂੰ best of everything, best of education ਦੇ ਕੇ ਮੈਂ ਸਮਾਜ ਦੀ, ਇਸ ਏਰੀਏ ਦੀ ਸੇਵਾ ਕਰਦੀ ਰਵਾਂਗੀ ਅਤੇ ਬੱਚਿਆਂ ਦਾ ਭਵਿੱਖ ਰੌਸ਼ਨ ਕਰਦੀ ਰਵਾਂਗੀ। ਅੱਜ ਮੈਡਮ ਜੀਵਨਜੋਤ ਕੌਰ, MLA East ਨੇ ਸਾਡੇ ਇਸ ਅੱਜ ਦੇ ਸਮਾਗਮ ਦੀ ਪ੍ਰਧਾਨਗੀ ਕੀਤੀ। ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਇੰਨਾ ਬਿਜ਼ੀ ਸ਼ਡਿਊਲ ਹੋਣ ਦੇ ਬਾਵਜੂਦ ਉਹਨਾਂ ਨੇ ਸਾਡੇ ਲਈ ਟਾਈਮ ਕੱਢਿਆ ਅਤੇ ਸਾਨੂੰ ਆਪਣੀ ਪ੍ਰੈਜ਼ੈਂਸ ਨਾਲ ਨਿਵਾਜਿਆ।